ਆਓ ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਹਰ ਬੀਬੀਆਂ ਨੂੰ ਬੇਨਤੀ ਹੈ ਕਿ ਜਿਹੜਾ ਚੁੱਕਦਾ ਦਾਨ। ਆਓ ਹੁਣ ਆਪ ਜੀ ਨੇ ਸੰਤਾਂ ਪਾਸੋਂ ਕੀਰਤਨ ਸੁਣਨ ਦਾ ਦਸ ਘਰ ਬੈਸੋ ਹਰੀ ਜਨ ਪਿਆਰੇ, ਤੇਰੀ ਘਰ ਬੈਸੋ ਹਰੀ ਜਨ ਪਿਆਰੇ, ਸਤਿਗੁਰ ਤੁਮਾਰੇ ਕਾਜ ਸਵਾਰੇ। ਤੇਰੀ ਘਰ ਬੈਸੋ ਹਰੀ ਜਨ ਪਿਆਰੇ, ਸਤਿਗੁਰ ਤੁਮਾਰੇ ਕਾਜ ਸਵਾਰੇ। ਤੇਰੀ ਘਰ ਬੈਸੋ ਹਰੀ ਜਨ ਪਿਆਰੇ, ਸਤਿਗੁਰ ਤੁਮਾਰੇ ਕਾਜ ਸਵਾਰੇ। ਜਨ ਕੀ ਪੈਜ ਰਖੀ ਕਰਤਾਰੇ, ਜਨ ਕੀ ਪੈਜ ਰਖੀ ਕਰਤਾਰੇ। ਬਾਦਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਹੋਏ ਭਜੋ ਭਗਵਾਨ, ਆਜ ਸੰਗਤ ਮਿਲ। ਤੇਰੀ ਘਰ ਬੈਠੋ ਹਰੀ ਜਨ ਪਿਆਰੇ।
ਸਰ, ਅੱਜ ਤੁਹਾਡੇ ਬੇਟੇ ਦੀ ਦਸਤਾਰਬੰਦੀ ਹੋਈ, ਅਖੰਡ ਪਾਠ ਦੇ ਭੋਗ ਪਾਏ ਗਏ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਾਰੇ ਸੰਗਤ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਜੀਤ ਸਿੰਘ ਸਨ of Joginder Singh, ਪਿੰਡ ਥੇਹ ਗੁਲਾਮ ਨਬੀ। ਅੱਜ ਮੇਰੇ ਬੇਟੇ ਦੀ ਅਭੀਜੀਤ ਸਿੰਘ ਜੀ ਦਸਤਾਰਬੰਦੀ ਹੋਈ ਹੈ। ਸਾਰੇ ਸੱਜਣ, ਰਿਸ਼ਤੇਦਾਰ, ਭੈਣ ਭਰਾਵਾਂ ਨਾਲ ਸਾਰੇ ਪਹੁੰਚੇ ਨੇ। ਬਹੁਤ ਵਧੀਆ ਦਿਨ ਅੱਜ ਤੇ ਖੁਸ਼ੀਆਂ ਭਰਿਆ ਦਿਨ ਹੈ।
ਇਸ ਦੇ ਨਾਲ ਹੀ ਨਵੇਂ ਸਾਲ ਦੀਆਂ ਮੁਬਾਰਕਾਂ ਸਭ ਨੂੰ, ਆਉਣ ਵਾਲੇ ਦੀਆਂ ਸਭ ਨੂੰ। ਤੇ ਅਸੀਂ ਚਾਹੁੰਦੇ ਹਾਂ ਕਿ ਜਿਵੇਂ ਅਭੀਜੀਤ ਸਿੰਘ ਦੀ ਦਸਤਾਰਬੰਦੀ ਹੋਈ ਆ, ਇਵੇਂ ਸਾਰੇ ਸਿੱਖ ਭਰਾ ਆਪਣੇ ਬੱਚਿਆਂ ਦੀ ਦਸਤਾਰਬੰਦੀ ਕਰਨ ਤੇ ਉਹਨਾਂ ਨੂੰ ਦਸਤਾਰਾਂ ਬੰਨ੍ਹਣ ਦਾ ਉਹਨਾਂ ਨੂੰ ਜਾਣਕਾਰੀ ਦਿਵਾਉਣ, ਉਹਨਾਂ ਨੂੰ ਪਤਾ ਹੋਵੇ ਸਿੱਖਾਂ ਦੀ ਦਸਤਾਰ ਦੇ ਮਹੱਤਤਾ ਬਾਰੇ ਉਹਨਾਂ ਨੂੰ ਪਤਾ ਲੱਗੇ। ਤੇ ਇਸੇ ਸ਼ਬਦਾਂ ਨਾਲ ਆਪ ਸਭ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਅੱਜ ਦਸਤਾਰਬੰਦੀ ਕੀਤੀ ਗਈ ਤੁਹਾਡੇ ਭਤੀਜੇ ਦੀ, ਕੀ ਕਹਿਣਾ ਚਾਹੋਗੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਪਹਿਲਾਂ ਤੁਹਾਡਾ ਮੈਂ ਸਾਰਿਆਂ ਦਾ ਵੀਰ ਧੰਨਵਾਦ ਕਰਦਾ, ਚੈਨਲ ਵਾਲਿਆਂ ਦਾ। ਤੇ ਮੈਂ ਗੁਰਪ੍ਰੀਤ ਸਿੰਘ, ਹਿਊਮਨ ਰਾਈਟ ਆਰਗੇਨਾਈਜੇਸ਼ਨ ਦੇ ਹਲਕਾ ਇੰਚਾਰਜ ਬਟਾਲਾ। ਤੇ ਮੇਰੇ ਭਤੀਜੇ ਦੇ ਆਪਣੇ ਦਸਤਾਰਬੰਦੀ ਤੇ ਆਏ ਤੇ ਅਸੀਂ ਆਏ ਹੋਰ ਵੀ ਰਿਸ਼ਤੇਦਾਰਾਂ ਦਾ ਮੈਂ ਧੰਨਵਾਦ ਕਰਦਾ ਹਾਂ। ਤੇ ਬਹੁਤ ਖੁਸ਼ੀ ਦਾ ਦਿਨ ਸੀ ਅੱਜ ਤੇ ਬਹੁਤ ਖੁਸ਼ੀ ਹੋਈ, ਅਭੀਜੀਤ ਸਿੰਘ ਦੀ ਦਸਤਾਰਬੰਦੀ ਹੋਈ। ਤੇ ਆਪਣੇ ਹੋਰ ਕੱਲ੍ਹ ਤੋਂ ਜੋ ਕਿ ਨਵੇਂ ਸਾਲ ਆ ਰਿਹਾ ਹੈ, ਉਸ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।